ਅੱਜ ਆਪਾਂ ਧੋਣੇ ਆ ਕੋਟ ਇਸ ਤਰ੍ਹਾਂ ਦੇ, ਉਹ ਵੀ ਮਸ਼ੀਨ ਦੇ ਵਿੱਚ। ਉਹ ਤਾਂ ਦੇਖੋ ਆਪਾਂ ਦੇਖੋ ਆਮ ਤੌਰ ਤੇ ਦੇਖੋ ਆਪਾਂ ਨੂੰ ਪਤਾ ਹੀ ਹੈ, ਜੇ ਮਸ਼ੀਨ ਦੇ ਵਿੱਚ ਆਪਾਂ ਕੋਟ ਧੋਣੇ ਆ ਨਾ, ਕਦੇ ਤਾਂ ਲੌਕ ਨਿਕਲ ਜਾਂਦਾ, ਕਦੇ ਜਿੱਪ ਖਰਾਬ ਹੋ ਜਾਂਦੀ ਹੈ ਮਸ਼ੀਨ ਦੇ ਵਿੱਚ ਧੋਤੇ ਤੋਂ। ਤੇ ਪੈਂਟ ਦੇ ਵਿੱਚ ਆਪਾਂ ਪਾ ਦਿੰਦੇ ਆ, ਪੈਂਟ ਦੇ ਲੌਕ ਨਿਕਲ ਜਾਂਦੇ ਹੈਗੇ, ਠੀਕ ਆ ਜੀ। ਇਸ ਤਰੀਕੇ ਦੀਆਂ ਯਾਨੀ ਕਿ ਆਪਾਂ ਨੂੰ ਮੁਸੀਬਤਾਂ ਆਉਂਦੀਆਂ ਰਹਿੰਦੀਆਂ ਨੇ। ਤੇ ਹੁਣ ਕੋਟ ਆਪਾਂ ਨੂੰ ਦੇਖੋ ਧੋਣੇ ਪੈਂਦੇ ਆ, ਥੋੜੇ ਦਿਨਾਂ ਤੋਂ ਮੈਲੇ ਹੋ ਜਾਂਦੇ ਹੈਗੇ। ਤੇ ਹੁਣ ਇਹ ਕੋਟ ਆਪਾਂ ਧੋਵਾਂਗੇ ਮਸ਼ੀਨ 'ਚ, ਤੇ ਮਸ਼ੀਨ ਦੇ ਵਿੱਚ ਕਿਵੇਂ ਕੋਟ ਧੋਣਾ ਉਹ ਆਪਾਂ ਤੁਹਾਨੂੰ ਸਾਰਾ ਦੱਸਾਂਗੇ, ਵੀ ਆਪਣਾ ਜਿਹੜਾ ਇਹਦਾ ਜਿੱਪ ਦਾ ਲੌਕ ਆ ਉਹ ਵੀ ਖਰਾਬ ਨਾ ਹੋਵੇ, ਨਿਕਲੇ ਵੀ ਨਾ ਤੇ ਆਪਣੀ ਜਿੱਪ ਵੀ ਨਾ ਖਰਾਬ ਹੋਵੇ। ਇਹ ਆਪਾਂ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਆਪਾਂ ਧੋਵਾਂਗੇ। ਪਹਿਲਾਂ ਆਪਾਂ ਨੇ ਕੀ ਕਰਨਾ, ਆਪਾਂ ਜਿੱਪ ਆ ਜਿਹੜੀ ਇਹਨੂੰ ਲਾ ਲੈਣੀ ਆ, ਜਿੱਪ ਨੂੰ ਲਾਉਣਾ ਗਾ ਆਪਾਂ, ਇਦਾਂ ਲਾ ਲਾਂਗੇ ਜਿੱਪ ਨੂੰ। ਇਹ ਬਿਲਕੁਲ ਸੌਖਾ ਤਰੀਕਾ ਹੈਗਾ ਧੋਣ ਦਾ ਕੋਟ, ਨਹੀਂ ਤਾਂ ਦੇਖੋ ਖਰਾਬ ਹੋਈ ਰਹਿੰਦੇ ਹੈਗੇ। ਹੁਣ ਇਹ ਆਪਾਂ ਨੇ ਜਿੱਪ ਲਾਤੀ, ਇਹ ਮੈਂ ਤੁਹਾਨੂੰ ਦਿਖਾਉਣੀ ਆ ਥੋੜਾ ਜਿਹਾ। ਇਹ ਆ ਦੇਖੋ, ਮੈਂ ਕੋਟ ਬਿਲਕੁਲ ਬੰਦ ਕਰਤਾ, ਦੇਖੋ ਐਦਾਂ ਜਿੱਪ ਲਾਤੀ ਇਹਦੀ। ਤੇ ਹੁਣ ਆਪਾਂ ਨੇ ਕੀ ਕਰਨਾਗਾ, ਆਪਾਂ ਲੈਣਾ ਇੱਕ ਬਸਕਊਆ, ਇਹ ਵਾਲਾ ਬਸਕਊਆ ਲੈਣਾ ਆਪਾਂ, ਸਿੰਪਲ ਹੀ ਆਪਣੇ ਆਮ ਹੀ ਘਰਾਂ 'ਚ ਹੁੰਦਾਗਾ। ਇਹ ਆਪਾਂ ਨੇ ਕੀ ਕਰਨਾ, ਇਹ ਆਪਾਂ ਨੇ ਲਾਉਣਾ ਇੱਥੇ। ਇਹ ਆ ਦੇਖੋ ਉੱਪਰ, ਇਹ ਆ ਤਾਂ ਲੌਕ ਆ ਦੇਖੋ, ਠੀਕ ਆ। ਇਹਨੂੰ ਐਦਾਂ ਬੰਦ ਕਰ ਦਾਂਗੇ। ਐਦਾਂ ਬਸਕੂਆ ਲਾਤਾ। ਤੇ ਜਿਹੜਾ ਇਹਦਾ ਲੌਕ ਆ, ਲੌਕ ਇਹਦਾ ਹੋ ਗਿਆ ਅੰਦਰ, ਠੀਕ ਆ ਜੀ, ਅੰਦਰ ਲੌਕ ਹੋ ਗਿਆ ਇਹਦਾ। ਤੇ ਹੁਣ ਜਦੋਂ ਇਹ ਮਸ਼ੀਨ ਦੇ ਵਿੱਚ ਘੁੱਕੂ ਨਾ, ਗੇੜਾ ਖਾਊਗਾ, ਤੇ ਜਿਹੜਾ ਇਹ ਲੌਕ ਆ, ਲੌਕ ਇਹਦਾ ਅੰਦਰ ਹੀ ਰਹੂਗਾ ਤੇ ਲੌਕ ਇਹਦਾ ਉਰਾਂ ਪਰਾਂ ਨਹੀਂ ਹੋਣਾ। ਜੇ ਲੌਕ ਦੇਖੋ ਉਰਾਂ ਪਰਾਂ ਨਹੀਂ, ਫਿਰ ਆਪਣੀ ਜਿਹੜੀ ਜਿੱਪ ਆ ਇਹ ਵੀ ਨਹੀਂ ਖੁੱਲਣੀ, ਇਹ ਉਸੇ ਤਰ੍ਹਾਂ ਹੀ ਪਈ ਰਹੂ ਜਿੱਪ। ਇਹਨੂੰ ਦੇਖੋ ਸਮਾਰ ਕੇ ਬੰਦ ਕਰਤਾ ਜੀ, ਪਿੰਨ ਲਾਤਾ ਸਮਾਰ ਕੇ ਇਸ ਤਰ੍ਹਾਂ। ਤੇ ਇਹਨੂੰ ਆਪਾਂ ਹੁਣ ਪਾਉਣੇ ਆ ਮਸ਼ੀਨ ਦੇ ਵਿੱਚ, ਚੱਕੋ। ਤੇ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਜਾਕਟ। ਸਾਰੇ ਮੋਟੇ ਕੱਪੜੇ ਇਕੱਠੇ ਕਰ ਰੱਖੇ ਅੱਜ ਧੋਣ ਵਾਸਤੇ।
ਵੀ ਅੱਜ ਸਾਰਿਆਂ ਨੂੰ ਹੀ ਧੋ ਦੇਣਾ ਗਾ। ਧੋਣੇ ਤਾਂ ਆਪਾਂ ਉਵੇਂ ਹੀ ਆ, ਪਰ ਕੋਈ ਦਿਨ ਇਦਾਂ ਹੁੰਦਾ ਵੀ ਆਪਾਂ ਨੇ ਉਦਣ ਸਾਰੇ ਮੋਟੇ ਕੱਪੜੇ ਧੋਣੇ ਹੁੰਦੇ ਆ ਜੀ, ਤੇ ਪਤਲੇ ਕੱਪੜੇ ਉਦਣ ਆਪਾਂ ਛੁੱਟੀ ਕਰ ਦਿੰਦੇ ਆ। ਠੀਕ ਆ। ਇਹ ਵੀ ਦੇਖੋ ਜਾਕਟ ਆ, ਇਹ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਇਹ ਵਾਲੀ ਜਾਕਟ, ਜਾਕਟ ਦੀ ਮੈਂ ਜਿੱਪ ਬੰਦ ਕਰਤੀ, ਬਿਲਕੁਲ ਬੰਦ ਕਰਤੀ, ਉੱਪਰ ਆ ਗਿਆ ਲੌਕ ਆ ਸੀ। ਠੀਕ ਆ ਜੀ। ਇਹਦੇ ਵਾਸਤੇ ਵੀ ਆਪਾਂ ਇੱਕ ਪਿੰਨ ਹੋਰ ਲਵਾਂਗੇ। ਮੈਂ ਪਿੰਨ ਇਕੱਠੇ ਕਰ ਰੱਖਿਆ, ਜਿੰਨੇ ਕੋਟ ਜਾਕਟਾਂ ਨੇ ਨਾ ਓਨੇ ਪਿੰਨ ਲਾ ਰੱਖੇ ਹੈਗੇ, ਤੇ ਸਾਰਿਆਂ ਦੇ ਇੱਕ ਇੱਕ ਪਿੰਨ ਲਾ ਦੇਣਾ ਤੇ ਜਿਹੜਾ ਲੌਕ ਆ ਨਿਕਲੇ ਨਾ। ਤੇ ਇਹਨੂੰ ਵੀ ਆਪਾਂ ਲੌਕ ਨੂੰ ਕੀ ਕਰਨਾ, ਅੰਦਰ ਕਰਨਾ, ਐਦਾਂ ਮੋੜ ਲੈਣਾ ਤੇ ਮੋੜ ਕੇ ਹੁਣ ਇਹ ਤੇ ਪਿੰਨ ਲਾਉਣਾ ਆਪਾਂ ਨੇ। ਜੇ ਵੱਡਾ ਪਿੰਨ ਹੈਗਾ ਤਾਂ ਵੱਡਾ ਪਿੰਨ ਲਾ ਦਿਓ, ਨਹੀਂ ਵੱਡਾ ਪਿੰਨ ਹੈਗਾ ਤਾਂ ਛੋਟਾ ਪਿੰਨ ਲਾ ਦਿਓ, ਯਾਨੀ ਕਿ ਬਸਕਊਆ, ਬਸਕਊਆ ਹੀ ਕਹਿ ਦਿੰਦੇ ਆਪਾਂ ਤਾਂ ਆਮ ਵੀ ਬਸਕਊਆ ਲਾ ਦਿਓ। ਲਓ ਜੀ, ਇਹ ਨਾ ਖੁੱਲੇ ਤੇ ਨਾ ਆਪਣਾ ਲੌਕ ਆ ਜਿਹੜਾ ਨਿਕਲੇ। ਦੇਖੋ ਇਸ ਤਰੀਕੇ ਨਾਲ ਆਪਾਂ ਬੰਦ ਕਰਨੇ ਜਿੰਨੇ ਵੀ ਕੋਟ ਜਾਕਟਾਂ ਪਾਉਣੀਆਂ ਨੇ ਮਸ਼ੀਨ ਦੇ ਵਿੱਚ, ਤੇ ਇਹ ਤੁਸੀਂ ਲੌਕ ਲਾ ਦਿਓ ਤੇ ਲੌਕ ਲਾ ਕੇ ਸਾਰੀਆਂ ਇਹਦੇ ਵਿੱਚ ਪਾ ਦਿਓ। ਇਹ ਬਹੁਤ ਸੌਖਾ ਤਰੀਕਾ ਗਾ ਕੋਟ ਤੇ ਜਾਕਟਾਂ ਧੋਣ ਦਾ। ਨਹੀਂ ਤਾਂ ਦੇਖੋ ਆਪਾਂ ਨੂੰ ਪਤਾ ਹੀ ਆ, ਮਸ਼ੀਨ ਦੇ ਵਿੱਚ ਪਾਵਾਂਗੇ ਤਾਂ ਲੌਕ ਨਿਕਲੂ ਹੀ ਨਿਕਲੂ, ਖਰਾਬ ਹੋਊਗਾ ਹੀ ਹੋਊਗਾ ਜ਼ਰੂਰ। ਜੇ ਟੁੱਟੇ ਨਾ ਤਾਂ ਖਰਾਬ ਤਾਂ ਹੋਊਗਾ ਹੀ ਹੋਊਗਾ, ਕਿਉਂਕਿ ਜਦੋਂ ਗੇੜੇ ਦਿੰਦੇ ਆ ਨਾ ਲੌਕ ਨਾ ਫਸ ਜਾਂਦਾ ਦੂਜੇ ਕੱਪੜਿਆਂ ਦੇ ਵਿੱਚ, ਫਸ ਕੇ ਸਮਝ ਲਓ ਜਦੋਂ ਮਸ਼ੀਨ ਨਾਲ ਪੂਰਾ ਗੇੜਾ ਆਉਂਦਾ ਜ਼ੋਰ ਦੀ, ਉਹ ਟੁੱਟ ਜਾਂਦਾ। ਤੇ ਹੁਣ ਜਿਵੇਂ ਆਪਾਂ ਇਹ ਪਿੰਨ ਲਾਤਾ, ਲੌਕ ਅੰਦਰ ਹੋ ਗਿਆ, ਅੰਦਰ ਹੋ ਗਿਆ, ਇਹ ਹੁਣ ਕੋਈ ਵੀ ਕੱਪੜੇ ਵਿੱਚ ਅੜਕੂ ਨਹੀਂ। ਠੀਕ ਆ, ਕਿਉਂਕਿ ਦੇਖੋ ਉੱਪਰ ਸਾਫ਼ ਕੱਪੜਾ ਹੋ ਗਿਆ। ਇਸ ਤਰੀਕੇ ਨਾਲ ਦੇਖੋ ਆਪਾਂ ਇਹਨੂੰ ਪਾ ਸਕਦੇ ਹਾਂ। ਲਓ ਜੀ, ਇਹ ਵੀ ਆਪਾਂ ਨੇ ਮਸ਼ੀਨ 'ਚ ਪਾਤਾ ਤੇ ਜਦੋਂ ਇਹ ਧੋਤੇ ਗਏ, ਠੀਕ ਆ ਜੀ, ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਵੀ ਕਿੱਦਾਂ ਦੀ ਇਹਦੀ ਜਿੱਪ ਹੁੰਦੀ ਆ, ਖਰਾਬ ਹੁੰਦੀ ਆ ਕਿ ਰਹਿੰਦੀ ਆ। ਪਰ ਖਰਾਬ ਤਾਂ ਨਹੀਂ ਹੁੰਦੀ, ਇਹ ਤਾਂ ਆਪਾਂ ਨੂੰ ਪਤਾ ਹੀ ਆ ਪਹਿਲਾਂ ਵੀ ਆਪਾਂ ਧੋਂਦੇ ਰਹਿੰਦੇ ਹੈਗੇ। ਤੇ ਇਹ ਤੁਹਾਨੂੰ ਦਿਖਾਉਣ ਵਾਸਤੇ ਮੈਂ ਦੁਬਾਰਾ ਦਿਖਾਉਂਗੀ, ਠੀਕ ਆ ਜੀ। ਤੇ ਹੁਣ ਜਿਹੜੇ ਇਹ ਪਏ ਆ ਸਾਰੇ, ਤੇ ਇਹਨਾਂ ਦੇ ਵੀ ਦੇਖੋ ਇਸੇ ਤਰ੍ਹਾਂ ਹੀ ਬਸ ਜਿੱਪ ਲਾ ਕੇ ਤੇ ਪਿੰਨ ਲਾ ਕੇ ਸਾਰੇ ਆਪਾਂ ਇਹਦੇ ਵਿੱਚ ਪਾ ਦਾਂਗੇ। ਠੀਕ ਆ, ਜਦੋਂ ਇਹ ਧੋਤੇ ਗਏ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹਨਾਂ ਦੇ ਲੌਕ ਕਿੱਦਾਂ ਦੇ ਰਹਿੰਦੇ ਆ। ਮਸ਼ੀਨ ਦੇ ਵਿੱਚ ਕੱਪੜੇ ਪਾ ਤੇ ਹੁਣ ਆਪਾਂ ਮਸ਼ੀਨ ਨੂੰ ਗੇੜਾ ਦੇ ਦਿੰਨੇ ਆ। ਚਲੋ ਇਹ ਮਸ਼ੀਨ ਆਪਣੀ ਦੇਖੋ ਕੱਪੜੇ ਧੋਣ ਲੱਗ ਗਈ, ਤੇ ਜਦੋਂ ਧੋਤੇ ਗਏ ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਤੁਹਾਨੂੰ ਜਾਣ ਕੇ ਦਿਖਾਇਆ, ਕਈ ਵਾਰ ਪਤਾ ਕੀ ਆ, ਕਈ ਵਾਰ ਐ ਹੁੰਦਾ ਵੀ ਉਹੀ ਦਿਖਾਈ ਜਾਂਦੇ ਆ ਵੀ ਇਹ ਤਾਂ ਧੋਤੇ ਤਾਂ ਹੱਥੀਂ ਹੋਣਗੇ, ਤਾਂ ਕਰਕੇ ਤੁਹਾਡੇ ਸਾਹਮਣੇ ਦੇਖੋ ਕੱਪੜੇ ਪਾਤੇ ਆਪਾਂ ਨੇ। ਤੇ ਇਹ ਜਦੋਂ ਧੋਤੇ ਗਏ, ਗੇੜੇ ਆ ਗਏ ਸਮਾਰ ਕੇ, ਤਾਂ ਫੇਰ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ, ਵੀ ਲੌਕ ਇਹਨਾਂ ਦੇ ਕਿੱਦਾਂ ਦੇ ਰਹਿੰਦੇ ਆ।
ਇਹ ਕੱਪੜੇ ਆਪਣੇ ਧੋਤੇ ਗਏ, ਇਹ ਆਪਾਂ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਇਸ ਤਰ੍ਹਾਂ ਮਸ਼ੀਨ ਦੇ ਵਿੱਚ ਆਪਾਂ ਨੇ ਸੁਕਾ ਲਏ। ਤੇ ਹੁਣ ਤੁਸੀਂ ਜਿੱਪ ਦੇਖੋ, ਉਸੇ ਤਰ੍ਹਾਂ ਹੀ ਬੰਦ ਜਿੱਪ ਆ ਤੇ ਆਹ ਵਾਲਾ ਲੋਕ ਆ। ਹੁਣ ਆਪਾਂ ਇਹਨੂੰ ਖੋਲ ਦਿੰਨੇ ਆ ਤੇ ਹੁਣ ਆਪਾਂ ਨੂੰ ਕੋਈ ਵੀ ਡਰ ਨਹੀਂ, ਨਾ ਇਹਦਾ ਕੋਈ ਲੌਕ ਨਿਕਲਿਆ, ਕੁਝ ਵੀ ਨਹੀਂ ਹੋਇਆ। ਇਹ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਪਿੰਨ ਆਪਾਂ ਨੇ ਕੱਢਤਾ, ਤੁਹਾਡੇ ਸਾਹਮਣੇ ਆ। ਆ ਦੇਖੋ, ਕੋਈ ਵੀ ਜਿੱਪ ਨਹੀਂ, ਲੌਕ ਕੁਝ ਵੀ ਨਹੀਂ ਖਰਾਬ ਹੋਇਆ। ਦੇਖੋ ਤੁਹਾਡੇ ਸਾਹਮਣੇ ਲੌਕ। ਇਸੇ ਤਰ੍ਹਾਂ ਹੀ ਦੇਖੋ ਆਪਾਂ ਧੋ ਸਕਦੇ ਹਾਂ। ਠੀਕ ਹੈ ਜੀ, ਸੌਖਾ ਤਰੀਕਾ ਗਾ ਧੋਣ ਦਾ, ਨਾ ਕੋਈ ਲੌਕ ਨਿਕਲੇ, ਕੁਝ ਵੀ ਨਹੀਂ ਹੁੰਦਾ। ਦੇਖੋ, ਇੰਨੀ ਵਧੀਆ ਜਿਹੜੀ ਜਾਕਟ ਇਹ ਧੋਤੀ ਗਈ। ਹੁਣ ਆਪਾਂ ਇਹਨੂੰ ਜਿੱਪ ਖੋਲ ਕੇ ਇਹਨੂੰ ਆਪਾਂ ਸੁਕਾ ਦਾਂਗੇ। ਇਸੇ ਤਰੀਕੇ ਨਾਲ ਆਪਾਂ ਧੋ ਸਕਦੇ ਹਾਂ। ਬਸ ਇੱਥੇ ਆਪਾਂ ਨੇ ਪਿੰਨ ਲਾਉਣਾ, ਬਸਕੋਆ ਲਾਉਣਾ ਗਾ ਬਸ, ਜਦੋਂ ਆਪਾਂ ਨੇ ਧੋਣਾ ਗਾ, ਇਹਨੂੰ ਬੰਦ ਕਰਨਾ ਗਾ। ਹੁਣ ਆਪਾਂ ਤੁਹਾਨੂੰ ਦੂਜਾ ਕੋਟ ਵੀ ਦਿਖਾਉਂਦੇ ਆ ਜਿਹੜਾ ਧੋਤਾ। ਆ ਦੇਖੋ, ਇਹ ਵਾਲਾ, ਇਹਦੀ ਜਿੱਪ ਵੀ ਦੇਖੋ ਤੁਸੀਂ, ਉਸੇ ਤਰੀਕੇ ਨਾਲ ਹੀ ਆ। ਤੇ ਹੁਣ ਇਹ ਪਿੰਨ ਵੀ ਆਪਾਂ ਖੋਲ ਦੇਣਾ ਗਾ। ਲਓ ਜੀ, ਪਿੰਨ ਆਪਾਂ ਨੇ ਸਾਰੇ ਖੋਲਤੇ, ਚਾਰ ਕੋਟ ਪਾਏ ਸੀ। ਆ ਦੇਖੋ, ਉਸੇ ਤਰੀਕੇ ਨਾਲ ਹੀ ਆ। ਦੇਖੋ ਕਿੰਨਾ ਵਧੀਆ ਲੌਕ ਆ ਇਹਦਾ, ਕੋਈ ਇਹਦਾ ਲੌਕ ਨਹੀਂ ਖਰਾਬ ਹੋਇਆ। ਜਿੱਪ ਇਹਦੀ ਦੇਖੋ, ਕੋਈ ਜਿੱਪ ਨਹੀਂ ਖਰਾਬ ਹੋਈ। ਹੁਣ ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾਉਣੇ ਸਾਹਮਣੇ ਤੁਹਾਡੇ। ਠੀਕ ਆ, ਆ ਜਿੱਪ ਖੁੱਲ ਗਈ ਆਪਣੀ। ਇਸੇ ਤਰੀਕੇ ਨਾਲ ਦੇਖੋ ਆਪਾਂ ਕੋਟ ਨੂੰ ਧੋ ਸਕਦੇ ਹਾਂ, ਨਾ ਜਿੱਪ ਖਰਾਬ ਹੋਵੇ, ਨਾ ਲੌਕ ਖਰਾਬ ਹੋਵੇ। ਬਹੁਤ ਸੌਖਾ ਤਰੀਕਾ ਹੈਗਾ, ਬਸ ਇੱਕ ਬਸਕੂਏ ਲਾਉਣੇ ਹੈਗੇ, ਜਿੰਨੇ ਕੋਟ ਆ ਓਨੇ ਬਸਕੂਏ ਲਾ ਦਿਓ, ਤਾਂ ਨਾ ਫਿਰ ਆਪਾਂ ਨੂੰ ਦੇਖਾ ਕੋਈ ਟੈਨਸ਼ਨ ਵੀ ਆਪਣਾ ਕੋਈ ਜਿੱਪ ਖਰਾਬ ਹੋਊ ਜਾਂ ਆਪਣਾ ਲੌਕ ਖਰਾਬ ਹੋਊਗਾ। ਮਸ਼ੀਨ ਦੇ ਵਿੱਚ ਤੁਹਾਡੇ ਸਾਹਮਣੇ ਧੋਤੇ ਆ ਦੇਖੋ ਆਪਾਂ ਨੇ। ਤੇ ਇਹ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਮੈਂਟ ਕਰਕੇ ਜਰੂਰ ਦੱਸਿਓ ਵੀ ਜਿਹੜੇ ਇਹ ਕੋਟ ਧੋਣ ਦੀ ਵੀਡੀਓ ਹੈ, ਇਹ ਕਿਸ ਤਰ੍ਹਾਂ ਲੱਗੀ। ਠੀਕ ਹੈ ਜੀ, ਮਸ਼ੀਨ ਹਜੇ ਵੀ ਚੱਲੀ ਜਾਂਦੀ ਹੈ, ਬਹੁਤ ਟਾਈਮ ਹੋ ਗਿਆ, ਤੇ ਕਿਉਂਕਿ ਜੇ ਮੋਟੇ ਕੱਪੜੇ ਹੁੰਦੇ ਨੇ ਤੇ ਟਾਈਮ ਲੱਗ ਜਾਂਦਾ ਮੋਟੇ ਕੱਪੜਿਆਂ ਤੇ। ਠੀਕ ਹੈ ਜੀ, ਇਹ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਜੀ ਹੁਣ ਆਪਾਂ ਹੋਰ ਵੀਡੀਓ ਨਾਲ। ਤੇ ਜੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਵੀਡੀਓ ਚਾਹੁੰਦੇ ਹੋ ਵੀ ਆਪਾਂ ਇਹੋ ਜਿਹੀ ਲੈ ਕੇ ਆਈਏ, ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ, ਤਾਂ ਆਪਾਂ ਉਹ ਤਰੀਕੇ ਨਾਲ ਵੀਡੀਓ ਲੈ ਕੇ ਆਵਾਂਗੇ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।